ਸਾਰਿਆਂ ਨੂੰ। ਲਓ ਜੀ, ਅੱਜ ਆਪਾਂ ਬਣਾਵਾਂਗੇ ਆਲੂ ਤੇ ਨਿਊਟਰੀ ਦੀ ਸਬਜ਼ੀ। ਨਿਊਟਰੀ ਨੂੰ ਆਪਾਂ ਪਹਿਲਾਂ ਆਪਾਂ ਪਾਣੀ ਪਾਇਆ, ਆਪਾਂ ਪਹਿਲਾਂ ਪਹਿਲਾਂ ਆਪਾਂ ਬਾਉਲ ਲਿੱਤਾ, ਬਾਉਲ ਦੇ ਵਿੱਚ ਆਪਾਂ ਗਰਮ ਪਾਣੀ ਪਾਇਆ। ਇਹਦੇ ਵਿੱਚ ਆਪਾਂ ਇੱਕ ਕੌਲੀ ਆਪਾਂ ਨਿਊਟਰੀ ਦੀ ਪਾ ਦਿੱਤੀ ਹੈ। ਵਿੱਚ ਆਪਾਂ ਅੱਧਾ ਚਮਚ ਆਪਾਂ ਨਮਕ ਦਾ ਪਾਇਆ। ਉੱਪਰੋਂ ਆਪਾਂ ਇਹਨੂੰ ਢੱਕ ਕੇ ਰੱਖ ਦਿੱਤਾ। ਹੁਣ ਆਪਾਂ ਕੋਲ ਤੜਕਾ ਤਿਆਰ ਕਰਦੇ ਹਾਂ। ਕੁੱਕਰ ਦੇ ਵਿੱਚ ਆਪਾਂ ਇੱਕ ਕੜਛੀ ਆਪਾਂ ਸਰੋਂ ਦਾ ਤੇਲ ਪਾਇਆ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਖੜੇ ਮਸਾਲੇ, ਦੋ ਲੌਂਗ, ਇੱਕ ਦਾਲਚੀਨੀ ਦਾ ਟੁਕੜਾ, ਇੱਕ ਚਮਚ ਆਪਾਂ ਜੀਰੇ ਦਾ ਪਾਵਾਂਗੇ, ਇੱਕ ਚਮਚ ਆਪਾਂ ਸੁੱਕਾ ਧਨੀਆ ਪਾਵਾਂਗੇ, ਹੱਥ ਨਾਲ ਆਪਾਂ ਮੈਸ਼ ਕਰ ਦਿੱਤਾ। ਦੋ ਚੁਟਕੀ ਆਪਾਂ ਹਿੰਗ ਦੀ ਪਾਵਾਂਗੇ। ਹੁਣ ਆਪਾਂ ਪਾਵਾਂਗੇ ਪਿਆਜ਼। ਆਪਾਂ ਦੋ ਪਿਆਜ਼ ਲਿੱਤੇ ਆ। ਪਿਆਜ਼ਾਂ ਨੂੰ ਆਪਾਂ ਲੰਬਾ ਲੰਬਾ ਆਪਾਂ ਪਤਲਾ ਪਤਲਾ ਆਪਾਂ ਕੱਟ ਲਿੱਤਾ ਹੈ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਲਸਣ, ਅਦਰਕ ਤੇ ਹਰੀ ਮਿਰਚ। ਤੇ ਆਪਾਂ ਕੁੰਡੇ ਦੇ ਵਿੱਚ ਆਪਾਂ ਕੁੱਟ ਕੇ ਰੱਖਿਆ ਹੈ। ਇੱਕ ਚਮਚ ਆਪਾਂ ਲਸਣ, ਅਦਰਕ, ਹਰੀ ਮਿਰਚ ਦਾ ਪਾ, ਇਹਨੂੰ ਵੀ ਆਪਾਂ ਮਿਕਸ ਕਰਕੇ ਹੁਣ ਆਪਾਂ ਮੀਡੀਅਮ ਗੈਸ ਤੇ ਆਪਾਂ ਭੁੰਨ ਲਵਾਂਗੇ ਤੜਕੇ ਨੂੰ। ਪਿਆਜ਼ ਆਪਣੇ ਭੁੱਜ ਚੁੱਕਿਆ, ਹੁਣ ਆਪਾਂ ਪਾਵਾਂਗੇ ਟਮਾਟਰ। ਟਮਾਟਰ ਪਾ ਕੇ ਆਪਾਂ ਤੜਕੇ ਨੂੰ ਫਿਰ ਦੁਬਾਰਾ ਆਪਾਂ ਚੰਗੀ ਤਰ੍ਹਾਂ ਭੁੰਨ ਲੈਣਾ। ਹੁਣ ਆਪਾਂ ਉੱਪਰੋਂ ਦੀ ਢੱਕ ਦੇਣਾ। ਤੜਕਾ ਆਪਣਾ ਭੁੱਜ ਚੁੱਕਾ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਨਮਕ। ਇੱਕ ਚਮਚ ਆਪਾਂ ਨਮਕ ਦਾ ਪਾਤਾ। ਚਮਚ ਦਾ ਤੀਸਰਾ ਹਿੱਸਾ ਆਪਾਂ ਹਲਦੀ ਪਾਊਡਰ ਦਾ ਪਾਵਾਂਗੇ। ਹੁਣ ਆਪਾਂ ਪਾਵਾਂਗੇ ਇਹਦੇ ਵਿੱਚ ਲਾਲ ਮਿਰਚ। ਇੱਕ ਚਮਚ ਆਪਾਂ ਲਾਲ ਮਿਰਚ ਪਾਊਡਰ ਪਾਵਾਂਗੇ। ਅੱਧਾ ਚਮਚ ਆਪਾਂ ਧਨੀਆ ਪਾਊਡਰ ਦਾ ਪਾਤਾ। ਹੁਣ ਆਪਾਂ ਪਾਵਾਂਗੇ ਕਸ਼ਮੀਰੀ ਲਾਲ ਮਿਰਚ। ਅੱਧਾ ਚਮਚ ਆਪਾਂ ਕਸ਼ਮੀਰੀ ਲਾਲ ਮਿਰਚ ਪਾਊਡਰ ਦਾ, ਅੱਧਾ ਚਮਚ ਆਪਾਂ ਸਬਜ਼ੀ ਮਸਾਲਾ ਪਾਵਾਂਗੇ। ਮਸਾਲਿਆਂ ਨੂੰ ਹੁਣ ਪਾ ਕੇ ਹੁਣ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਿੰਦੇ ਆ। ਗੈਸ ਨੂੰ ਆਪਾਂ ਮੀਡੀਅਮ ਕੀਤਾ। ਹੁਣ ਆਪਾਂ ਇਹਦੇ ਵਿੱਚ ਪਾਵਾਂਗੇ ਅੱਧੀ ਕੌਲੀ ਆਪਾਂ ਪਾਣੀ ਦੀ ਪਾਵਾਂਗੇ। ਹੁਣ ਆਪਾਂ ਉੱਪਰੋਂ ਦੀ ਢੱਕ ਦਿੰਦੇ ਆ। ਆਪਾਂ ਤੜਕੇ ਨੂੰ ਆਪਾਂ ਭੁੰਨ ਲੈਂਦੇ ਆ ਥੋੜੀ ਦੇਰ ਵਾਸਤੇ। ਤੜਕਾ ਆਪਣਾ ਭੁੱਜ ਚੁੱਕਾ ਹੈ। ਹੁਣ ਆਪਾਂ ਤੜਕੇ ਦੇ ਵਿੱਚ ਪਹਿਲਾਂ ਪਾਵਾਂਗੇ ਆਪਾਂ ਆਲੂ।
ਆਲੂ ਪਾ ਕੇ ਤੜਕੇ ਦੇ ਵਿੱਚ ਮਿਕਸ ਕਰ ਦਿੰਦੇ ਹਾਂ। ਹੁਣ ਆਪਾਂ ਆਲੂਆਂ ਨੂੰ ਪਹਿਲਾਂ ਆਪਾਂ ਮੀਡੀਅਮ ਗੈਸ ਤੇ ਆਪਾਂ ਪਕਾਵਾਂਗੇ। ਨਿਊਟਰੀ ਆਪਾਂ ਬਾਅਦ ਚ ਪਾਵਾਂਗੇ। ਆਲੂ ਮਿਕਸ ਹੋ ਚੁੱਕੇ ਆ ਤੜਕੇ ਦੇ ਵਿੱਚ। ਹੁਣ ਆਪਾਂ ਪੰਜ ਮਿੰਟ ਵਾਸਤੇ ਪਹਿਲਾਂ ਆਪਾਂ ਇਕੱਲੇ ਆਲੂਆਂ ਨੂੰ ਤੜਕੇ ਨਾਲ ਆਪਾਂ ਪਕਾਵਾਂਗੇ। ਉਨੀ ਦੇਰ ਵਾਸਤੇ ਆਪਾਂ ਜਿਹੜੀ ਨਿਊਟਰੀ ਹੈ, ਨਿਊਟਰੀ ਨੂੰ ਆਪਾਂ ਨਿਚੋੜ ਲੈਂਦੇ ਹਾਂ। ਨਿਊਟਰੀ ਵਿੱਚ ਪਾਣੀ ਨਹੀਂ ਰਹਿਣਾ ਚਾਹੀਦਾ, ਇਹਨੂੰ ਆਪਾਂ ਘੁੱਟ ਕੇ ਨਿਚੋੜ ਲਾਂਗੇ। ਨਿਊਟਰੀ ਫੁੱਲ ਕੇ ਡਬਲ ਹੋ ਚੁੱਕੀ ਹੈ, ਕਿਉਂਕਿ ਆਪਾਂ ਪਹਿਲਾਂ ਪਾਣੀ ਗਰਮ ਦੇ ਵਿੱਚ ਪਾ ਕੇ ਰੱਖੀ ਸੀ। ਨਿਊਟਰੀ ਨੂੰ ਆਪਾਂ ਚੰਗੀ ਤਰ੍ਹਾਂ ਆਪਾਂ ਨਿਚੋੜ ਦਿੱਤਾ ਹੈ। ਨਿਊਟਰੀ ਵਾਲਾ ਜਿਹੜਾ ਪਾਣੀ ਹੈ, ਇਹਦੇ ਨਾਲ ਆਪਾਂ ਆਟਾ ਆਪਾਂ ਗੁੰਨ ਸਕਦੇ ਹਾਂ, ਇਹਨੂੰ ਵੇਸਟ ਨਹੀਂ ਕਰ ਸਕਦੇ, ਕਿਉਂਕਿ ਇਹਦੇ ਵਿੱਚ ਬਹੁਤ ਜ਼ਿਆਦਾ ਪ੍ਰੋਟੀਨ ਹੁੰਦਾ ਨਿਊਟਰੀ ਦੇ ਵਿੱਚ। ਇਹਨੂੰ ਆਪਾਂ ਸਾਈਡ ਤੇ ਕਰ ਦਿੰਦੇ। ਹੁਣ ਆਪਾਂ ਸਬਜ਼ੀ ਚੈੱਕ ਕਰ ਲੈਂਦੇ ਹਾਂ। ਆਹ ਦੇਖੋ, ਕਾਫੀ ਜ਼ਿਆਦਾ ਆਲੂ ਪੱਕ ਚੁੱਕਿਆ। ਹੁਣ ਆਪਾਂ ਪਾਉਂਦੇ ਹਾਂ ਨਿਊਟਰੀ। ਨਿਊਟਰੀ ਪਾ ਕੇ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਦਿੰਦੇ ਹਾਂ ਸਬਜ਼ੀ ਦੇ ਅੰਦਰ। ਹੁਣ ਆਪਾਂ ਪੰਜ ਮਿੰਟ ਵਾਸਤੇ ਫੇਰ ਆਪਾਂ ਢੱਕ ਦਿੰਦੇ ਹਾਂ। ਹਜੇ ਆਪਾਂ ਪਾਣੀ ਨਹੀਂ ਪਾਣਾ, ਪਾਣੀ ਆਪਾਂ ਪੰਜ ਮਿੰਟ ਰੋਕ ਕੇ ਪਾਵਾਂਗੇ। ਹੁਣ ਆਪਾਂ ਸਬਜ਼ੀ ਚੈੱਕ ਕਰ ਲੈਂਦੇ ਹਾਂ। ਆਹ ਦੇਖੋ, ਹੁਣ ਆਪਾਂ ਸਬਜ਼ੀ 'ਚ ਪਾਵਾਂਗੇ ਪਾਣੀ। ਪਾਣੀ ਆਪਾਂ ਆਪਣੀ ਲੋੜ ਅਨੁਸਾਰ ਪਾਣਾ ਹੈ, ਜਿੰਨੀ ਕੁ ਆਪਾਂ ਸਬਜ਼ੀ ਬਣਾਉਣੀ ਹੈ। ਬਾਕੀ ਗ੍ਰੇਵੀ ਦੇ ਮੁਤਾਬਿਕ ਹੁੰਦਾ ਹੈ, ਕਈਆਂ ਨੇ ਘੱਟ ਬਣਾਉਣੀ ਹੁੰਦੀ ਹੈ, ਕਈ ਵਾਰੀ ਆਪਾਂ ਜ਼ਿਆਦਾ ਪਸੰਦ ਕਰਦੇ ਹਾਂ, ਕਈ ਵਾਰੀ ਘੱਟ ਪਸੰਦ ਕਰਦੇ ਹਾਂ ਗ੍ਰੇਵੀ। ਆਪਾਂ ਨਾਲ ਰਾਈਸ ਬਣਾਉਣੇ ਆ, ਜੀਰਾ ਰਾਈਸ, ਇਸ ਕਰਕੇ ਥੋੜ੍ਹੀ ਜਿਹੀ ਗ੍ਰੇਵੀ ਆਪਾਂ ਜ਼ਿਆਦਾ ਬਣਾਵਾਂਗੇ। ਲਓ ਜੀ, ਹੁਣ ਆਪਾਂ ਇਹਨੂੰ ਉੱਪਰੋਂ ਦੀ ਢੱਕ ਦਿੰਦੇ ਹਾਂ। ਹੁਣ ਆਪਾਂ ਚੌਲਾਂ ਨੂੰ ਤੜਕਾ ਲਗਾਉਂਦੇ ਹਾਂ, ਆਪਾਂ ਜੀਰਾ ਰਾਈਸ ਤਿਆਰ ਕਰਦੇ ਹਾਂ। ਹੁਣ ਆਪਾਂ ਚੌਲਾਂ ਨੂੰ ਤੜਕਾ ਲਗਾਉਣ ਲੱਗੇ ਹਾਂ। ਘਿਓ ਆਪਾਂ ਪਾ ਦਿੱਤਾ ਹੈ, ਆਪਾਂ ਦੇਸੀ ਘਿਓ ਪਾਇਆ, ਇੱਕ ਕੜਛੀ ਆਪਾਂ ਦੇਸੀ ਘਿਓ ਦੀ ਪਾਈ ਹੈ। ਹੁਣ ਆਪਾਂ ਪਾਵਾਂਗੇ ਜੀਰਾ। ਹੁਣ ਆਪਾਂ ਚੌਲ ਪਾ ਦਿੱਤੇ। ਚੌਲ ਪਾ ਕੇ ਆਪਾਂ ਚੰਗੀ ਤਰ੍ਹਾਂ ਆਪਾਂ ਘਿਓ ਦੇ ਵਿੱਚ ਆਪਾਂ ਮਿਕਸ ਕਰ ਦਾਂਗੇ। ਆਪਾਂ ਇੱਕ ਕੌਲਾ ਆਪਾਂ ਚੌਲ ਦਾ ਪਾਇਆ ਤੇ ਦੋ ਕੌਲੇ ਆਪਾਂ ਪਾਣੀ ਦੇ ਪਾਵਾਂਗੇ। ਹੁਣ ਆਪਾਂ ਪਾਵਾਂਗੇ ਨਮਕ, ਦੋ ਚਮਚ ਆਪਾਂ ਨਮਕ ਦੇ ਪਾਏ ਆ। ਨਮਕ ਪਾ ਕੇ ਹੁਣ ਆਪਾਂ ਪਾਣੀ ਪਾ ਦਿੰਦੇ ਹਾਂ।
ਪਾਣੀ ਆਪਾਂ ਮਿਣ ਕੇ ਪਹਿਲਾਂ ਕੋਲ ਰੱਖਿਆ ਹੈ, ਦੋ ਕੌਲੇ ਆਪਾਂ ਪਾਣੀ ਦੇ ਪਾਏ। ਪਾਣੀ ਪਾ ਕੇ ਆਪਾਂ ਚੰਗੀ ਤਰ੍ਹਾਂ ਆਪਾਂ ਮਿਕਸ ਕਰ ਦਿੰਦੇ ਹਾਂ ਚੌਲਾਂ ਨੂੰ। ਹੁਣ ਆਪਾਂ ਉੱਪਰੋਂ ਦੀ ਚੌਲ ਆਪਾਂ ਢੱਕ ਦਿੰਦੇ ਹਾਂ। ਗੈਸ ਨੂੰ ਆਪਾਂ ਮੀਡੀਅਮ ਕੀਤਾ ਹੈ। ਹੁਣ ਆਪਾਂ ਸਬਜ਼ੀ ਚੈੱਕ ਕਰ ਲੈਂਦੇ ਹਾਂ। ਇੱਕ ਪਾਸੇ ਆਪਣੇ ਚੌਲ ਤਿਆਰ ਹੋ ਰਹੇ ਆ। ਆਹ ਦੇਖੋ, ਆਹ ਦੇਖੋ, ਸਬਜ਼ੀ ਆਪਣੀ ਬਹੁਤ ਹੀ ਜ਼ਿਆਦਾ ਵਧੀਆ ਬਣੀ ਹੈ। ਇੱਧਰ ਦੇਖੋ, ਥੋੜੀ ਜਿਹੀ ਆਪਾਂ ਗ੍ਰੇਵੀ ਆਪਾਂ ਜ਼ਿਆਦਾ ਹੀ ਰੱਖਾਂਗੇ ਕਿਉਂਕਿ ਆਪਾਂ ਨਾਲ ਚੌਲ ਬਣਾਏ ਆ। ਹੁਣ ਆਪਾਂ ਇਹਦੇ ਵਿੱਚ ਪਾਉਂਦੇ ਹਾਂ ਲਾਸਟ ਤੇ ਆਪਾਂ ਕਸੂਰੀ ਮੇਥੀ, ਹੱਥ ਨਾਲ ਆਪਾਂ ਇਸ ਤਰ੍ਹਾਂ ਮੈਸ਼ ਕਰ ਦਾਂਗੇ। ਹੁਣ ਆਪਾਂ ਸਬਜ਼ੀ ਨੂੰ ਉੱਪਰੋਂ ਦੀ ਢੱਕ ਦਾਂਗੇ। ਸਬਜ਼ੀ ਆਪਣੀ ਤਿਆਰ ਹੈ। ਜਿੰਨੀ ਦੇਰ ਤੱਕ ਆਪਣੇ ਚੌਲ ਤਿਆਰ ਹੋ ਰਹੇ ਆ, ਉਨੀ ਦੇਰ ਆਪਾਂ ਵੇਟ ਕਰਦੇ ਹਾਂ। ਸਬਜ਼ੀ ਗੈਸ ਹੁਣ ਆਪਾਂ ਗੈਸ ਹੁਣ ਆਪਾਂ ਸਬਜ਼ੀ ਵਾਲਾ ਬੰਦ ਕਰ ਦਿੰਦੇ ਹਾਂ। ਆਪਾਂ ਉਨੀ ਦੇਰ ਆਪਾਂ ਚੌਲਾਂ ਦੀ ਵੇਟ ਕਰਦੇ ਹਾਂ। ਹੁਣ ਆਪਾਂ ਚੌਲਾਂ ਨੂੰ ਚੈੱਕ ਕਰ ਲੈਂਦੇ ਹਾਂ। ਆਹ ਦੇਖੋ, ਚੌਲ ਬਣ ਕੇ ਆਪਣੇ ਤਿਆਰ ਹੈ। ਗੈਸ ਹੁਣ ਆਪਾਂ ਬੰਦ ਕਰ ਦਿੰਦੇ ਹਾਂ। ਆਹ ਦੇਖੋ, ਚੌਲ ਆਪਣੇ ਬਹੁਤ ਹੀ ਜ਼ਿਆਦਾ ਵਧੀਆ ਬਣਿਆ, ਜੀਰਾ ਰਾਈਸ। ਆਹ ਦੇਖੋ, ਇਹ ਸਿੰਪਲ ਚਾਵਲ ਹੈ, ਆਪਾਂ ਕੋਈ ਆਪਾਂ ਬਾਸਮਤੀ ਨਹੀਂ ਲਿੱਤੀ, ਮਾਰਕੀਟ ਦੇ ਵਿੱਚੋਂ ਨਹੀਂ ਖਰੀਦੇ ਆਪਾਂ ਬਾਸਮਤੀ ਚਾਵਲ, ਇਹ ਆਪਣੇ ਘਰ ਦੇ ਚੌਲ ਹੈ ਸਿੰਪਲ। ਆਹ ਦੇਖੋ, ਹੁਣ ਆਪਾਂ ਪਲੇਟ ਤਿਆਰ ਕਰਨੇ ਆ। ਇੱਧਰ ਆਪਣੀ ਸਬਜ਼ੀ ਵੀ ਤਿਆਰ ਹੈ। ਆਹ ਦੇਖੋ, ਆਹ ਦੇਖੋ ਆਪਣੀ ਸਬਜ਼ੀ, ਸਬਜ਼ੀ ਦਾ ਕਲਰ ਦੇਖੋ ਤੁਸੀਂ, ਬਹੁਤ ਹੀ ਜ਼ਿਆਦਾ ਵਧੀਆ ਹੈ। ਆਹ ਆਹ ਦੇਖੋ, ਸਬਜ਼ੀ ਨੂੰ ਆਪਾਂ ਡੋਂਗੇ ਵਿੱਚ ਕੱਢ ਲੈਂਦੇ ਹਾਂ। ਸਬਜ਼ੀ ਵੀ ਆਪਾਂ ਡੋਂਗੇ ਵਿੱਚ ਕੱਢ ਲਿੱਤੀ। ਹੁਣ ਆਪਾਂ ਚੌਲ ਪਾਵਾਂਗੇ ਪਲੇਟ 'ਚ। ਆਹ ਦੇਖੋ, ਹੁਣ ਆਪਾਂ ਨਾਲ ਚੌਲਾਂ ਦੇ ਨਾਲ ਆਪਾਂ ਇੱਕ ਸਾਈਡ ਤੇ ਆਪਾਂ ਸਬਜ਼ੀ ਪਾ ਲਾਂਗੇ।
ਆਪਾਂ ਪਲੇਟ ਵੀ ਤਿਆਰ ਕਰ, ਸਬਜ਼ੀ ਨੂੰ ਵੀ ਆਪਾਂ ਡੋਂਗੇ ਵਿੱਚ ਕੱਢ ਲਿੱਤਾ ਹੈ, ਚੌਲਾਂ ਨੂੰ ਵੀ ਆਪਾਂ ਪਲੇਟ ਦੇ ਵਿੱਚ ਕੱਢ ਲਿੱਤਾ ਹੈ। ਆਲੂ ਤੇ ਨਿਊਟਰੀ ਦੀ ਸਬਜ਼ੀ ਬਣ ਕੇ ਵੀ ਤਿਆਰ ਹੈ, ਜੀਰਾ ਰਾਈਸ ਬਣ ਕੇ ਵੀ ਤਿਆਰ ਹੈ। ਤੁਸੀਂ ਵੀ ਜ਼ਰੂਰ ਟਰਾਈ ਕਰਿਓ, ਬਹੁਤ ਹੀ ਵਧੀਆ ਬਣਦੇ ਆ, ਬਣਦੇ ਵੀ ਬਹੁਤ ਸੌਖੇ ਤਰੀਕੇ ਨਾਲ ਹੈ। ਵੀਡੀਓ ਵਧੀਆ ਲੱਗੇ, ਵੀਡੀਓ ਲਾਈਕ ਕਰਨਾ, ਕਮੈਂਟ ਕਰਨਾ, ਸ਼ੇਅਰ ਕਰਨਾ, ਸਬਸਕ੍ਰਾਈਬ ਕਰਨਾ। ਧੰਨਵਾਦ ਜੀ।